ਸ਼ਰਧਾ ਦੇ ਵਹਿਣ ਵਿੱਚ ਵਹਿ ਕੇ ਇੱਕ ਬਜ਼ੁਰਗ ਬਾਬੇ ਨੇ ਬਠਿੰਡਾ ਦੇ ਪਾਵਰ ਹਾਊਸ ਰੋਡ ਤੇ ਸ਼ਿਵਲਿੰਗ ਦੇ ਉੱਤੇ ਚੜ੍ਹਾ ਦਿੱਤੀਆਂ ਆਪਣੀਆਂ ਚਾਰੇ ਉਂਗਲਾਂ ਕੱਟ ਕੇ ਅਤੇ ਇਸ ਨੂੰ ਲੋਕਾਂ ਨੇ ਦੱਸਿਆ ਬਿਲਕੁਲ ਗਲਤ। ਮਾਮਲਾ ਬਠਿੰਡਾ ਦੇ ਪਾਵਰ ਹਾਊਸ ਰੋਡ ਤੇ ਇੱਕ ਸ਼ਿਵਜੀ ਦੇ ਮੰਦਿਰ ਦਾ, ਜਿੱਥੇ ਇੱਕ ਲੰਬੇ ਸਮੇਂ ਤੋਂ ਇੱਕ ਭਗਤ ਜਿਹੜਾ ਉੱਥੇ ਸੇਵਾ ਕਰ ਰਿਹਾ ਸੀ, ਤਾਂ ਅੱਜ ਉਸਨੇ ਸ਼ਰਧਾ ਦੀ ਭਾਵਨਾ ਦੇ ਵਿੱਚ ਬਹਿ ਕੇ ਉਸਨੇ ਆਪਣੀਆਂ ਚਾਰ ਉਂਗਲਾਂ ਕੱਟ ਕੇ ਸ਼ਿਵਲਿੰਗ ਦੇ ਉੱਪਰ ਚੜ੍ਹਾ ਦਿੱਤੀਆਂ ਗਈਆਂ, ਜਿਸ ਨੂੰ ਲੈ ਕੇ ਬਠਿੰਡਾ ਦੀ ਇੱਕ ਸਮਾਜ ਸੇਵੀ ਸੰਸਥਾ ਇੱਥੇ ਮੌਕੇ 'ਤੇ ਪਹੁੰਚੀ ਅਤੇ ਉਹਨਾਂ ਵੱਲੋਂ ਇਸ ਨੂੰ ਇਲਾਜ ਦੇ ਲਈ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਲੇਕਿਨ ਲੋਕਾਂ ਨੇ ਇਸ ਨੂੰ ਬਿਲਕੁਲ ਗਲਤ ਦੱਸਿਆ। ਲੋਕਾਂ ਦਾ ਕਹਿਣਾ ਹੈ ਕਿ ਅਗਰ ਤੁਸੀਂ ਕੋਈ ਸੇਵਾ ਕਰਨੀ ਹੈ ਤਾਂ ਲੋਕਾਂ ਦੀ ਦੀਨ ਜੋ ਇੱਥੇ ਆਪਣਾ ਦੁਖੀ ਹਨ, ਉਹਨਾਂ ਦੀ ਸੇਵਾ ਕਰੋ, ਕਿਤੇ ਮੰਦਰ ਦੇ ਵਿੱਚ ਜਾ ਕੇ ਸੇਵਾ ਕਰੋ, ਲੇਕਿਨ ਇਸ ਤਰ੍ਹਾਂ ਜਿਹੜੇ ਸਾਨੂੰ ਆਪਣਾ ਕੁਦਰਤ ਵੱਲੋਂ ਜੋ ਅੰਗ ਮਿਲੇ ਹਨ, ਉਹਨਾਂ ਦੇ ਨਾਲ ਕਦੇ ਵੀ ਪਰਮਾਤਮਾ ਖੁਸ਼ ਨਹੀਂ ਹੁੰਦਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਪਾਵਰ ਹਾਊਸ ਰੋਡ ਤੇ ਇੱਕ ਸ਼ਿਵ ਮੰਦਿਰ ਦੀਆਂ ਤਸਵੀਰਾਂ, ਜਿੱਥੇ ਇੱਕ ਵਿਅਕਤੀ ਵੱਲੋਂ ਸ਼ਰਧਾ ਦੀ ਭਾਵਨਾ ਦੇ ਵਿੱਚ ਬਹਿ ਕੇ ਆਪਣੀਆਂ ਚਾਰ ਉਂਗਲਾਂ ਕੱਟ ਕੇ ਸ਼ਿਵਲਿੰਗ ਦੇ ਉੱਪਰ ਚੜ੍ਹਾ ਦਿੱਤੀਆਂ ਗਈਆਂ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇੱਥੇ ਇੱਥੋਂ ਦੇ ਲੋਕ।
ਕੀ ਨਾਮ ਹੈ ਤੇ ਕੀ ਹੋਇਆ ਅੱਜ ਇੱਥੇ?
ਮੇਰਾ ਨਾਮ ਹੈ ਜੀ ਵਿੱਕੀ ਤੇ ਜੀ ਆਹ ਭਗਤ ਕਈ ਸਾਲਾਂ ਤੋਂ ਅਸੀਂ ਦੇਖਦੇ ਆ, ਦੁਪਹਿਰੇ ਆਂਦਾ, ਰੋਜ਼ ਦੋ ਤਿੰਨ ਘੰਟੇ ਪੂਜਾ ਪਾਠ ਕਰਦਾ ਤੇ ਕਦੇ ਕਦੇ ਤਾਂ ਇਹ ਆਪਦੇ ਜਾਣੀ ਕਿ ਸ਼ਿ- ਅਹ ਉਂਗਲਾਂ ਤੋਂ ਖੂਨ ਕੱਢ ਕੇ ਵੀ ਸ਼ਿਵਲਿੰਗ ਤੇ ਚੜਾਉਂਦਾ ਰਹਿੰਦਾ ਸੀਗਾ। ਤੇ ਅੱਜ ਇਹਨੇ ਪਤਾ ਨੀ ਕੀ ਇਹਦੇ ਮਨ ਚ ਆਈ, ਕੀ ਆ ਭੋਲੇ ਦੀ ਕਿਰਪਾ, ਕੀ ਕੀ ਉਹਦੀ ਰਮਜ ਚ ਆਏ, ਇਹਨੇ ਆਪਦੀ ਚ- ਚਾਕੂ ਨਾਲ ਚਾਰੇ ਉਂਗਲਾਂ ਵੱਢ ਕੇ ਸ਼ਿਵਲਿੰਗ ਤੇ ਚੜਾਤੀ ਹੈ।
ਕੀ ਨਾਮ ਹੈ ਤੇ ਕੀ ਹੋਇਆ ਕੀ ਅੱਜ ਇੱਥੇ?
ਮੇਰਾ ਨਾਮ ਜੀ ਰਮੇਸ਼ ਕੁਮਾਰ ਹੈ ਜੀ, ਮੈਂ ਫੁੱਲਾਂ ਦਾ ਕੰਮ ਕਰਦਾ।
ਜੀ, ਆ ਇਸ ਵਿੱਚ ਕੀ ਵਿਅਕਤੀ ਨੇ ਕੀ ਉਂਗਲਾਂ ਕੱਟ ਲਿਆ, ਕੀ ਮਸਲਾ ਕੀ ਆ?
ਇਹ ਜੀ ਪੂਜਾ ਪਾਠ ਕਰਦਾ ਜੀ, ਕਈ ਸਾਲ ਹੀ ਹੋ ਗਏ ਪੂਜਾ ਪਾਠ ਕਰਦੇ ਨੂੰ, ਪਰ ਇਹ ਚਾਂਸ ਅੱਜ ਪਹਿਲੀ ਵਾਰੀ ਦੇਖਿਆ ਕਿ ਇਹਨੇ ਆਪਣੀਆਂ ਚਾਰੇ ਉਂਗਲਾਂ ਕੱਟ ਕੇ ਸ਼ਿਵਲਿੰਗ ਤੇ ਚੜਾਤੀਆਂ।
ਅੱਛਾ, ਕੀ ਠੀਕ ਠਾਕ ਹੈ ਵਿਅਕਤੀ ਕੋਈ ਕੋਈ ਦਿਮਾਗੀ
ਇਹ ਜੀ ਕਈ ਸਾਲਾਂ ਤੋਂ ਮੈਨੂੰ ਦਿਮਾਗੀ ਪਰੇਸ਼ਾਨੀ ਲੱਗ ਰਹੀ ਹੈ ਜੀ ਇਹਦੇ ਤੇ। ਪਹਿਲਾਂ ਤਾਂ ਕੱਲਾ ਖੂਨ ਆਪਦਾ ਕੱਢ ਕੇ ਸ਼ਿਵਲਿੰਗ ਤੇ ਚੜਾਉਂਦਾ ਰਹਿੰਦਾ ਸੀ, ਅੱਜ ਇਹਨੇ ਚਾਰੇ ਉਂਗਲਾਂ ਵੱਢ ਕੇ ਆਪਦੀਆਂ ਸ਼ਿਵਲਿੰਗ ਤੇ ਚੜਾਤੀਆਂ।
ਅਹ ਕਿੰਨੇ ਕੁ ਸਮੇਂ ਤੋਂ ਆਉਂਦਾ ਜਾਂਦਾ ਇੱਥੇ?
ਇਹਨੂੰ ਕਈ ਸਾਲ ਹੋ ਗਏ ਜੀ, ਘੱਟੋ ਘੱਟ ਪੰਜ ਸੱਤ ਸਾਲ ਹੋ ਗਏ ਉਹਨੇ ਇਹਨੂੰ, ਹਨਾ।
ਅਹ ਕੋਈ ਲੱਗਦਾ ਤਾਂ ਨਹੀਂ ਕੋਈ ਨਸ਼ੇ ਪੱਤੇ ਦਾ ਤਾਂ ਨਹੀਂ ਵਗੈਰਾ?
ਨਾ ਜੀ, ਨਸ਼ਾ ਪੱਤਾ ਨਹੀਂ ਦੇਖਿਆ।
ਨਸ਼ਾ ਪਤਾ ਦੇਖਣ।
ਕੀ ਨਾਮ ਹੈ, ਕੀ ਹੋਇਆ ਅੱਜ ਇੱਥੇ?
वो भोलेनाथ को उंगलियां काट काट के चढ़ा रहा था, मैंने रोका तो वो तलवार आ रहा था मेरे को। हाँ, ये पहले एक काटा था, ऐसे मैंने रोका, फिर नहीं माना, फिर वो दोबारा फिर काट रहा था, तो काट के चढ़ाया मैंने को तलवार आया, मैं भाग गया उत्थे से।
ਸਿੰਗਲ ਸਿੰਗਲ काट के रख रहा था? कैसे लग रहा है कि ऐसे शंकर भगवान को खून चढ़ाना चाहिए, ऐसे उंगली काट के कैसे?
ये ये सब गलत है, को ये उंगलियां काट के चढ़ाना ये सब गलत है, इसमें भगवान थोड़ी खुश होता है, सब गलत है।
ਹਾਂ, ਹੁਣ ਕਿੱਥੇ ਫਿਰ ਲੈ ਗਏ ਉਸਨੂੰ?
वो ले गए हॉस्पिटल में ले गए बंदे।
ਵਾਰਦਾਤ ਹੋਈ ਹੈ ਵੀ ਬਾਬਾ ਜੀ ਇਹ ਸ਼ਿਵਲਿੰਗ ਦੇ ਅੱਗੇ ਆਏ, ਅ, ਸ਼ੰਕਰ ਜੀ ਦੇ ਅੱਗੇ, ਤੇ ਆਪਦੀਆਂ ਚਾਰੇ ਉਂਗਲਾਂ ਵੱਢ ਕੇ ਇੱਥੇ ਚੜਾਤੀਆਂ। ਤੇ ਇਹਨਾਂ ਨੂੰ ਕਿਹਾ ਵੀ ਕਿਉਂ ਐ ਕੀਤਾ ਤੁਸੀਂ? ਕਹਿੰਦੇ ਮੈਂ ਕੋਈ ਸੁੱਖ ਸੁੱਖੀ ਹੋਈ ਸੀ, ਉਹ ਆਪਦੀ ਪੂਰੀ ਕੀਤੀ ਹੈ। ਜਦ ਕਿ ਐ ਆਪਦੇ ਸਰੀਰ ਦੇ ਅੰਗ ਦੇ ਕੇ ਥੋੜੀ ਪ੍ਰਮਾਤਮਾ ਖੁਸ਼ ਹੁੰਦਾ, ਐ ਨਹੀਂ ਕਰਨਾ ਚਾਹੀਦਾ ਸੀ। ਹੁਣ ਇਹਨੂੰ ਲੈ ਜਾਓ ਹਸਪੀਟਲ ਦੇ ਉੱਥੇ ਜੋ ਕਰਦੇ ਆ ਫਿਰ ਦੇਖੋ, ਇਹਨਾਂ ਦਾ ਇਲਾਜ ਕਰਾਓ, ਪਰ ਐਦਾਂ ਨਹੀਂ ਕਰਨਾ ਚਾਹੀਦਾ ਸੀ ਇਹਨਾਂ ਨੂੰ, ਗਲਤ ਹੈ ਇਹ। ਐ ਪ੍ਰਮਾਤਮਾ ਕਦੇ ਖੁਸ਼ ਨਹੀਂ ਹੁੰਦਾ।
ਦੇਖਿਆ ਜਾਵੇ ਤਾਂ ਆਪਣੇ ਸਰੀਰ ਦੇ ਵਿੱਚ ਕੋਈ ਕੰਡਾ ਵੀ ਲੱਗ ਜੇ ਤਾਂ ਬੜਾ ਦੁੱਖ ਦਰਦ ਹੁੰਦਾ।
ਦੁੱਖ ਹੁੰਦਾ ਹੈ, ਪਰ ਇਹ ਪ੍ਰਮਾਤਮਾ ਦਾ ਦਿੱਤਾ ਹੋਇਆ ਸਰੀਰ ਹੈ। ਜੇ ਆਪਾਂ ਇਹ ਵੱਢ ਵੱਢ ਕੇ ਪ੍ਰਮਾਤਮਾ ਨੂੰ ਚੜਾਵਾਂਗੇ, ਪ੍ਰਮਾਤਮਾ ਜਮਾ ਨਹੀਂ ਖੁਸ਼ ਹੁੰਦਾ। ਏਦੂੰ ਵਧੀਆ ਕਿਸੇ ਭੁੱਖੇ ਨੂੰ ਰੋਟੀ ਖਵਾ ਦਿਓ, ਪਿਆਸੇ ਨੂੰ ਪਾਣੀ ਪਿਲਾ ਦਿਓ, ਕੋਈ ਗੁਰਦੁਆਰੇ ਤੁਸੀਂ ਸੇਵਾ ਕਰ ਦਿਓ, ਭਾਂਡੇ ਮਾਂਜ ਦਿਓ, ਕਿਸੇ ਦੀ ਮਦਦ ਕਰ ਦਿਓ, ਉਹ ਉਹ ਗਿਣੀ ਜਾਂਦੀ ਹੈ, ਉਹ ਸਭ ਤੋਂ ਵੱਡਾ।
ਅੱਜ ਉਂਗਲਾਂ ਕੱਟ ਕੇ ਸ਼ਿਵਲਿੰਗ ਦੇ ਉੱਪਰ।
ਗਲਤ ਹੈ, ਗਲਤ ਹੈ, ਗਲਤ ਹੈ, ਗਲਤ ਹੈ, ਬਹੁਤ ਗਲਤ ਕੀਤਾ ਹੈ। ਇਹਨਾਂ ਨੂੰ ਲੈ ਜਾਓ ਆਪਦਾ, ਐਵੇਂ ਕਿਸੇ ਹੋਰ ਨਾਲ ਨਾ ਕੋਈ ਵਾਰਦਾਤ ਕਰ ਦੇਣ।